ਤਾਂ ਜਿੱਥੇ ਚਾਰੇ ਪਾਸੇ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ, ਉੱਥੇ ਤਸਵੀਰਾਂ ਪਟਿਆਲਾ ਦੀ ਬੜੀ ਨਦੀ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਪਾਣੀ 0 ਪੁਆਇੰਟ ਤੋਂ 8 ਤੱਕ ਆਇਆ। ਦੱਸਦੇ ਕਿ ਪ੍ਰਸ਼ਾਸਨ ਦੇ ਵੱਲੋਂ ਫਲੱਡ ਕੰਟਰੋਲ ਰੂਮ ਦੇ ਤੈਨਾਤ ਮੁਲਾਜ਼ਮ ਗੁਰਮੇਲ ਸਿੰਘ ਦੇ ਵੱਲੋਂ ਇਹ ਜਾਣਕਾਰੀ ਮਿਲੀ ਹੈ ਕਿ ਡਰਨ ਦੀ ਕੋਈ ਲੋੜ ਨਹੀਂ ਹੈ, ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕਰ ਲਏ ਨੇ ਤੇ ਕਿਹਾ ਕਿ ਪਾਣੀ ਬੜੀ ਨਦੀ ਦੇ ਵਿੱਚ ਜ਼ਿਆਦਾ ਨਹੀਂ ਹੈ। ਇਸ ਮੌਕੇ ਪ੍ਰਸ਼ਾਸਨ ਦੇ ਵੱਲੋਂ ਪਲ-ਪਲ ਦੀ ਜਾਣਕਾਰੀ ਸੱਟ ਕੰਟਰੋਲ ਤੋਂ ਲਈ ਜਾ ਰਹੀ ਹੈ। ਤਾਂ ਪਟਿਆਲਾ ਦੀ ਬੜੀ ਨਦੀ ਦੀਆਂ ਤਸਵੀਰਾਂ ਨੇ, ਜਿੱਥੇ ਪਟਿਆਲਾ ਵਾਸੀਆਂ ਨੂੰ ਡਰ ਰਿਹਾ ਸੀ, ਹਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਸੀ ਕਿ ਹੜ੍ਹਾਂ ਵਰਗੇ ਹਾਲਾਤ ਬਣੇ ਨੇ, ਪਰ ਦੱਸਦੀ ਕਿ ਪਟਿਆਲਾ ਪ੍ਰਸ਼ਾਸਨ ਨੇ ਹੁਣ ਸਾਰੇ ਪੁਖਤਾ ਪ੍ਰਬੰਧ ਕਰ ਲਏ ਨੇ। ਫਲੱਡ ਕੰਟਰੋਲ ਰੂਮ ਸੈਟਅਪ ਤੋਂ ਇਕੱਲੀ ਇਕੱਲੀ ਪਲ ਪਲ ਦੀ ਜਾਣਕਾਰੀ ਲਈ ਜਾ ਰਹੀ ਹੈ, ਪਲ ਪਲ ਦੀ ਅਪਡੇਟ ਲਈ ਜਾ ਰਹੀ ਹੈ, ਤਾਂ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕੋਈ ਵੀ ਹੈ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਲੋਕ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹਿਣ, ਡਰਨ ਨਾ। ਤਾਂ ਦੱਸ ਦਈਏ ਕਿ ਹੁਣ ਪਲ ਪਲ ਦੀ ਜਾਣਕਾਰੀ ਹੈ ਜਿਹੜੀ ਸੱਟ ਕੰਟਰੋਲ ਤੋਂ ਲਈ ਜਾ ਰਹੀ ਹੈ। ਪਤਾ ਲੱਗ ਜਾਏਗਾ ਕਿ ਕਦੋਂ ਹੜ੍ਹਾਂ ਵਰਗੇ ਹਾਲਾਤ ਬਣਦੇ ਨਜ਼ਰ ਆਉਣਗੇ ਤੇ ਉਦੋਂ ਲੋਕਾਂ ਨੂੰ ਸੂਚਿਤ ਕਰ ਦਿੱਤਾ ਜਾਏਗਾ।
ਗੁਰਦੇਵ ਸਿੰਘ ਜੀ।
ਭਾਜੀ, ਕਿੰਨਾ ਕੁ ਪਾਣੀ ਹੈ ਬੜੀ ਨਦੀ 'ਚ?
ਵੀਰ ਜੀ, ਪਾਣੀ ਹੈਗਾ 0.8, ਨੋਰਮਲ ਪਾਣੀ ਹੈ। ਨਹੀਂ, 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 ਕੋਈ ਡਰਨ ਦੀ ਲੋੜ ਨਹੀਂ।
ਠੀਕ ਹੈ। ਪ੍ਰਸ਼ਾਸਨ ਵੱਲੋਂ ਤੁਸੀਂ
ਹਾਂਜੀ, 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 ਹਾਂਜੀ। ਇੰਤਜ਼ਾਮ ਓਕੇ ਹੈ ਜੀ, ਓਕੇ ਇੰਤਜ਼ਾਮ।
ਤਾਂ ਜਿੱਥੇ ਚਾਰੇ ਪਾਸੇ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ, ਉੱਥੇ ਤਸਵੀਰਾਂ ਪਟਿਆਲਾ ਦੀ ਬੜੀ ਨਦੀ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਪਾਣੀ 0 ਪੁਆਇੰਟ ਤੋਂ 8 ਤੱਕ ਆਇਆ। ਦੱਸਦੇ ਕਿ ਪ੍ਰਸ਼ਾਸਨ ਦੇ ਵੱਲੋਂ ਫਲੱਡ ਕੰਟਰੋਲ ਰੂਮ ਦੇ ਤੈਨਾਤ ਮੁਲਾਜ਼ਮ ਗੁਰਮੇਲ ਸਿੰਘ ਦੇ ਵੱਲੋਂ ਇਹ ਜਾਣਕਾਰੀ ਮਿਲੀ ਹੈ ਕਿ ਡਰਨ ਦੀ ਕੋਈ ਲੋੜ ਨਹੀਂ ਹੈ, ਪ੍ਰਸ਼ਾਸਨ ਨੇ ਪੁਖਤਾ ਪ੍ਰਬੰਧ ਕਰ ਲਏ ਨੇ ਤੇ ਕਿਹਾ ਕਿ ਪਾਣੀ ਬੜੀ ਨਦੀ ਦੇ ਵਿੱਚ ਜ਼ਿਆਦਾ ਨਹੀਂ ਹੈ। ਇਸ ਮੌਕੇ ਪ੍ਰਸ਼ਾਸਨ ਦੇ ਵੱਲੋਂ ਪਲ-ਪਲ ਦੀ ਜਾਣਕਾਰੀ ਸੱਟ ਕੰਟਰੋਲ ਤੋਂ ਲਈ ਜਾ ਰਹੀ ਹੈ। ਤਾਂ ਪਟਿਆਲਾ ਦੀ ਬੜੀ ਨਦੀ ਦੀਆਂ ਤਸਵੀਰਾਂ ਨੇ, ਜਿੱਥੇ ਪਟਿਆਲਾ ਵਾਸੀਆਂ ਨੂੰ ਡਰ ਰਿਹਾ ਸੀ, ਹਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਸੀ ਕਿ ਹੜ੍ਹਾਂ ਵਰਗੇ ਹਾਲਾਤ ਬਣੇ ਨੇ, ਪਰ ਦੱਸਦੀ ਕਿ ਪਟਿਆਲਾ ਪ੍ਰਸ਼ਾਸਨ ਨੇ ਹੁਣ ਸਾਰੇ ਪੁਖਤਾ ਪ੍ਰਬੰਧ ਕਰ ਲਏ ਨੇ। ਫਲੱਡ ਕੰਟਰੋਲ ਰੂਮ ਸੈਟਅਪ ਤੋਂ ਇਕੱਲੀ ਇਕੱਲੀ ਪਲ ਪਲ ਦੀ ਜਾਣਕਾਰੀ ਲਈ ਜਾ ਰਹੀ ਹੈ, ਪਲ ਪਲ ਦੀ ਅਪਡੇਟ ਲਈ ਜਾ ਰਹੀ ਹੈ, ਤਾਂ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕੋਈ ਵੀ ਹੈ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਲੋਕ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹਿਣ, ਡਰਨ ਨਾ। ਤਾਂ ਦੱਸ ਦਈਏ ਕਿ ਹੁਣ ਪਲ ਪਲ ਦੀ ਜਾਣਕਾਰੀ ਹੈ ਜਿਹੜੀ ਸੱਟ ਕੰਟਰੋਲ ਤੋਂ ਲਈ ਜਾ ਰਹੀ ਹੈ। ਪਤਾ ਲੱਗ ਜਾਏਗਾ ਕਿ ਕਦੋਂ ਹੜ੍ਹਾਂ ਵਰਗੇ ਹਾਲਾਤ ਬਣਦੇ ਨਜ਼ਰ ਆਉਣਗੇ ਤੇ ਉਦੋਂ ਲੋਕਾਂ ਨੂੰ ਸੂਚਿਤ ਕਰ ਦਿੱਤਾ ਜਾਏਗਾ।
ਗੁਰਦੇਵ ਸਿੰਘ ਜੀ।
ਭਾਜੀ, ਕਿੰਨਾ ਕੁ ਪਾਣੀ ਹੈ ਬੜੀ ਨਦੀ 'ਚ?
ਵੀਰ ਜੀ, ਪਾਣੀ ਹੈਗਾ 0.8, ਨੋਰਮਲ ਪਾਣੀ ਹੈ। ਨਹੀਂ, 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 ਕੋਈ ਡਰਨ ਦੀ ਲੋੜ ਨਹੀਂ।
ਠੀਕ ਹੈ। ਪ੍ਰਸ਼ਾਸਨ ਵੱਲੋਂ ਤੁਸੀਂ
ਹਾਂਜੀ, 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 ਹਾਂਜੀ। ਇੰਤਜ਼ਾਮ ਓਕੇ ਹੈ ਜੀ, ਓਕੇ ਇੰਤਜ਼ਾਮ।